Excuse me.
Yeah.
Stop your have live have video.
And Oi, Here and
Stop. No stop and call police. Stop. Stop live.
Okay, and when I
ਉਹ ਕਹਿ ਰਹੀ ਹੈ ਬਾਈ ਬੰਦ ਕਰ ਦੇ ਇਹਨੂੰ, ਲਾਈਵ ਬੰਦ ਕਰ ਦੇ ਕਹਿ ਰਹੀ ਆ। ਉਧਰ ਕਲੱਬ ਸੀ ਨਾ, ਉਹਦੇ ਕਰਕੇ ਕਹਿੰਦੇ ਬੰਦ ਕਰ ਦੇ ਇਹਨੂੰ।
Okay, I go.
ਠੀਕ ਹੈ।
Yes. No, This is my work.
ਉਹ ਕਹਿ ਰਹੀ ਬੰਦ ਕਰ।
This is my work.
Go step.
This is my work. I go. Yes.
ਹਾਂ।
This is my work.
ਪਤਾ ਹੈਗਾ, ਟੁੱਟ ਕੇ ਪੈ ਗਿਆ ਉਹਨੂੰ। ਦੇਖ ਸਕਦੇ ਹੋ ਇੱਧਰ ਵੀ ਕਲੱਬ ਨੇ ਔਰ ਇਸ ਸਾਈਡ ਤੇ ਵੀ ਕਲੱਬ ਨੇ। ਇਹ ਸਾਰੇ ਕਲੱਬ ਬਣੇ ਹੋਏ ਨੇ, ਉੱਪਰ ਲੋਕਾਂ ਦੇ ਘਰ ਨੇ, ਨੀਚੇ ਕਲੱਬ ਬਣੇ ਹੋਏ ਨੇ, ਦੇਖ ਸਕਦੇ ਹੋ। ਹੈਲੋ ਦੋਸਤੋ, ਕੀ ਹਾਲ ਚਾਲ ਤੁਹਾਡਾ ਸਾਰਿਆਂ ਦਾ? ਦੋਸਤੋ, ਸਵਾਗਤ ਹੈ ਤੁਹਾਡਾ ਮੇਰੀ ਇੱਕ ਨਵੀਂ ਵੀਡੀਓ ਦੇ ਵਿੱਚ। ਅੱਜ ਮੈਂ ਤੁਹਾਨੂੰ ਦਿਖਾਊਂਗਾ ਨਾਈਟ ਲਾਈਫ। ਜਿਹੜੀ ਇੱਥੋਂ ਦੀ ਨਾਈਟ ਲਾਈਫ ਆ, ਬਹੁਤ ਜ਼ਿਆਦਾ ਸੁੰਦਰ ਆ, ਉਹ ਦੇਖਣ ਵਾਲੀ ਆ, ਉਹ ਜ਼ਰੂਰ ਦੇਖਿਓ। ਕਿਵੇਂ ਲੱਗੀ ਕਮੈਂਟ ਕਰਕੇ ਉਹ ਵੀ ਸਾਨੂੰ ਜ਼ਰੂਰ ਦੱਸਿਓ। ਸੋ ਮਿਲਦੇ ਹਾਂ ਵੀਡੀਓ ਵਿੱਚ, ਵੀਡੀਓ ਸ਼ੁਰੂ ਕਰਦੇ ਹਾਂ। ਹੋਟਲ ਤੋਂ ਬਾਹਰ ਆਇਆ ਤੇ ਆਹ ਦੇਖ ਸਕਦੇ ਹੋ ਕਿੰਨੀ ਵਧੀਆ ਰੌਣਕ ਲੱਗੀ ਹੋਈ ਆ। ਆਹ ਜਿਵੇਂ ਆਪਣੇ ਜੋਮੈਟੋ ਵਾਲੇ, ਸਵਿਗੀ ਵਾਲੇ ਖੜੇ ਹੁੰਦੇ ਨੇ, ਇਹ ਉੱਦਾਂ ਨੇ, ਠੀਕ ਆ। ਅੰਦਰੋਂ ਆਰਡਰ ਲੈਂਦੇ ਨੇ ਤੇ ਆ ਬਾਈਕ ਤੇ ਲੈ ਜਾਂਦੇ ਨੇ, ਉਹ ਖਾਂਦੇ ਪੀਂਦੇ ਇੱਥੇ ਖੜ ਕੇ ਨੇ, ਠੀਕ ਆ। ਆ ਜਿਵੇਂ ਅੰਗਰੇਜ਼, ਇੱਥੇ ਬਹੁਤ ਜ਼ਿਆਦਾ ਅੰਗਰੇਜ਼ ਆਉਂਦੇ ਨੇ। ਔਰ ਇਹ ਵੀ ਕੋਈ ਬਾਰ ਲੱਗਦਾ, ਪਤਾ ਨਹੀਂ ਕੀ ਹੈ ਯਾਰ ਇਹ। ਹਾਂ, ਇਹ ਕਲੱਬ ਬਾਰ ਆ, ਇੱਥੇ ਡਾਂਸ ਹੁੰਦਾ ਅੰਦਰ, ਬੀਅਰ ਵਗੈਰਾ ਪੀਂਦੇ ਨੇ ਅੰਦਰ ਲੋਕ। ਅਸੀਂ ਜਿਹੜੀ ਜਗ੍ਹਾ ਤੇ ਖੜੇ ਆ ਨਾ, ਆਹ ਦੇਖੋ ਕਿੰਨਾ ਨਜ਼ਾਰਾ ਯਾਰ ਬੰਨ ਰੱਖਿਆ। ਆਹ ਜਗ੍ਹਾ ਖੜੇ ਆ ਅਸੀਂ ਬਾਈ, ਨਜ਼ਾਰਾ ਦੇਖੋ ਕਿੱਦਾਂ ਰੌਣਕ ਲੱਗ ਰਹੀ ਆ। ਔਰ ਟਾਈਮ ਪਤਾ ਕੀ ਹੋਇਆ? ਰਾਤ ਦੇ 10 ਵਜੇ ਹੋਏ ਨੇ, ਦੇਖ ਲਓ। 10 ਵਜੇ ਇੱਥੇ ਕੋਈ ਪਰਵਾਹ ਨਹੀਂ ਕਿ ਰਾਤ ਹੈ, ਇੱਦਾਂ ਹੀ ਰਹੂਗਾ ਸਾਰੀ ਰਾਤ। ਇਹ 2-3 ਵਜੇ ਬੰਦ ਹੁੰਦਾ ਕਹਿੰਦੇ, ਇਹ ਇੱਦਾਂ ਹੀ ਰਹਿਣਾ ਕਾਫੀ ਦੇਰ ਤੱਕ। ਸੋ ਆਹ ਦੇਖੋ ਕਿੰਨਾ ਸੋਹਣਾ ਲੱਗ ਰਿਹਾ, ਸਜਾਈ ਬਹੁਤ ਆ ਯਾਰ, ਕਮਾਲ ਆ। ਦੇਖ ਲਓ, ਆਪਣੇ ਇਦਾਂ ਉਦੋਂ ਕਰਦੇ ਨੇ ਜਦੋਂ ਆਪਣੇ ਕੋਈ ਤਿਉਹਾਰ ਹੁੰਦਾ ਹਨਾ, ਕੋਈ ਪ੍ਰੋਗਰਾਮ ਹੁੰਦਾ ਤਾਂ ਕਰਦੇ ਨੇ ਇੱਦਾਂ। ਇੱਥੇ ਹਰ ਟਾਈਮ 24 ਘੰਟੇ ਇੱਦਾਂ ਹੀ ਰਹਿੰਦਾ, ਦੇਖ ਲਓ ਕਮਾਲ ਆ ਯਾਰ। ਇੱਧਰ ਸ਼ਾਪਿੰਗ ਕਰ ਸਕਦੇ ਹੋ ਤੁਸੀਂ, ਕੱਪੜੇ ਲੈ ਸਕਦੇ ਹੋ। ਔਰ ਸਾਰੇ ਰੈਸਟੋਰੈਂਟਾਂ ਦੇ ਅੰਦਰ ਘੱਟ ਬਹਿੰਦੇ ਨੇ ਲੋਕੀ, ਬਾਹਰ ਵੱਧ ਖਾਂਦੇ ਨੇ ਬਹਿ ਕੇ, ਠੀਕ ਆ। ਜਿੱਦਾਂ ਬੈਠੇ ਨੇ, ਬਾਕੀ ਆ ਸਾਰੇ ਗੱਡੀਆਂ ਆਉਂਦੀਆਂ ਨੇ ਪੁੱਠੇ ਸਟੀਅਰਿੰਗ ਵਾਲੀਆਂ। ਇੱਧਰ ਸਾਰੇ ਮਾਰਕੀਟ ਤੇ ਕੱਪੜਾ ਮਿਲ ਜੂ ਤੁਹਾਨੂੰ ਸਾਰੀ ਜਗ੍ਹਾ ਤੇ। ਬਾਕੀ ਦੇਖ ਸਕਦੇ ਹੋ ਨਜ਼ਾਰਾ ਆ ਰਿਹਾ ਪੂਰਾ। ਇੱਧਰ ਨਾਈ ਦੀ ਦੁਕਾਨ ਆ ਗਈ, ਇੱਧਰ ਸੈਲੂਨ ਦੀ, ਠੀਕ ਹੈ। ਇੱਧਰ ਵੀ ਨਾਈ, ਇੱਧਰ ਵੀ ਨਾਈ, ਠੀਕ ਹੈ ਜੀ। ਸੋ ਅੱਗੇ ਦੇਖੋ ਫੇਰ, ਉਹ ਦੇਖੋ ਬਾਈ, 2025 ਨੋਫੈਨ ਨਾਈਟ ਲਾਈਫ। ਇੱਥੋਂ ਦੀ ਇਹ ਜਿਹੜੀ ਰਾਜਧਾਨੀ ਹੈ ਨੋਫੈਨ, ਨਹੀਂ, ਫੋਨੋਫੈਨ ਜਿਹੜੀ ਨਾਈਟ, ਉਹ ਤੇਰੀ, ਆਹ ਦੇਖੋ ਕਿਆ ਬਾਈ, ਆਹ ਦੇਖੋ ਬਾਈ, ਓਏ ਕਿਆ ਬਾਤ ਆ। ਨਾਈਟ ਲਾਈਫ ਤੁਹਾਨੂੰ ਦਿਖਾਉਣੇ ਆ ਹੁਣ ਕਿੱਦਾਂ ਦੀ ਰਹਿਣ ਵਾਲੀ ਆ ਇੱਥੇ, ਦੇਖ ਸਕਦੇ ਹੋ, ਠੀਕ ਹੈ। ਆਹ ਹੁੰਦੀ ਆ ਨਾਈਟ ਲਾਈਫ, ਕਿਆ ਬਾਤ ਆ। ਡੀਜੇ ਲੱਗ ਰਹੇ ਨੇ, ਕੋਈ ਪਾਰਟੀਆਂ ਕਰ ਰਿਹਾ, ਕੋਈ ਕੀ ਕਰ ਰਿਹਾ, ਉਹ ਨਾਰੀਅਲ ਵੇਚ ਰਿਹਾ ਕੋਈ ਉਧਰ, ਸ਼ਰਾਬਾਂ ਪੀ ਰਿਹਾ ਕੋਈ ਉਧਰ, ਠੀਕ ਹੈ ਨਾ। ਦੇਖ ਸਕਦੇ ਹੋ ਇੱਧਰ ਵੀ ਕਲੱਬ ਨੇ ਔਰ ਇਸ ਸਾਈਡ ਤੇ ਵੀ ਕਲੱਬ ਨੇ। ਇਹ ਸਾਰੇ ਕਲੱਬ ਬਣੇ ਹੋਏ ਨੇ, ਉੱਪਰ ਲੋਕਾਂ ਦੇ ਘਰ ਨੇ, ਨੀਚੇ ਕਲੱਬ ਬਣੇ ਹੋਏ ਨੇ, ਦੇਖ ਸਕਦੇ ਹੋ। ਇੱਥੇ ਲੋਕੀ ਜਾ ਕੇ ਡਰਿੰਕ ਕਰਦੇ ਨੇ, ਅੰਦਰ ਡਾਂਸ ਕਰਦੇ ਨੇ, ਪਾਰਟੀਆਂ ਕਰਦੇ ਨੇ। ਔਰ ਇੱਧਰ ਉਹ ਮਸਾਜ ਹੋ ਰਹੀ ਹੈ ਜਿਵੇਂ ਹਨਾ ਇੱਦਾਂ। ਬਾਕੀ ਇਹ ਸਾਰੇ ਇੱਦਾਂ ਬੈਠੇ ਰਹਿੰਦੇ ਨੇ, ਜਿਵੇਂ ਵੀ ਕੋਈ ਆਉਂਦਾ ਅੰਦਰ ਲੈ ਜਾਂਦੇ ਨੇ ਉਹਨਾਂ ਨੂੰ, ਠੀਕ ਆ। ਅੰਦਰ ਜਾ ਕੇ ਉਹ ਡਾਂਸ ਕਰਦੇ ਨੇ ਤੇ ਨੱਚਦੇ ਨੇ। ਦੇਖੋ ਕਿੰਨੇ ਜ਼ਿਆਦਾ ਮਤਲਬ ਕਲੱਬ ਨੇ ਯਾਰ ਇੱਥੇ, ਕਮਾਲ ਹੋਈ ਪਈ ਆ ਇੱਥੇ ਹੈਂ। ਦੇਖੋ ਮਤਲਬ ਇੱਥੇ ਘੱਟੋ ਘੱਟ 50 ਕਲੱਬ ਬਾਰ ਹੋਣਗੇ ਇੱਥੇ, ਇੱਦਾਂ ਦੇ 50 ਬਾਰ ਹੋਣਗੇ ਜਿਹੜੇ ਕਿ ਸਿਰਫ ਡਾਂਸ ਕਰਨ ਵਾਸਤੇ ਅੰਦਰ ਲੈ ਕੇ ਜਾਂਦੇ ਨੇ ਲੋਕਾਂ ਨੂੰ, ਸਿਰਫ ਪਾਰਟੀਆਂ ਕਰਦੇ ਨੇ। ਦੇਖ ਲਓ ਯਾਰ ਇੱਥੇ ਨਾਈਟ ਲਾਈਫ ਸੀ, ਠੀਕ ਹੈ, ਦੇਖ ਸਕਦੇ ਹੋ। ਤੇ ਆਹ ਕਲੱਬ ਨੇ, ਇਹਦੇ ਅੰਦਰ ਜਾ ਕੇ ਤੁਸੀਂ ਨੱਚ ਸਕਦੇ ਹੋ, ਡਾਂਸ ਕਰ ਸਕਦੇ ਹੋ, ਜੋ ਵੀ ਕਰਨਾ ਹਨਾ ਕਰ ਸਕਦੇ ਹੋ। ਔਰ ਆਹ ਬਾਈ ਬੈਠੇ ਨੇ, ਕੈਸੇ ਹੋ ਵੀਰ ਜੀ?
Alternative Thailand.
Your name?
Alternative Thailand.
ਨਾਮ ਲੈ ਰਹੇ ਨੇ, ਸਮਝ ਨਹੀਂ ਲੱਗ ਰਹੀ, ਠੀਕ ਹੈ।
Yes.
ਇਹ ਨੇ ਜਰਮਨ ਤੋਂ। ਇਹ ਦੇਖੋ YouTube ਤੇ ਲਾਈਵ ਹੋਏ ਹੋਏ ਨੇ, ਠੀਕ ਹੈ। 1 ਘੰਟੇ ਤੋਂ ਉੱਪਰ ਹੋ ਗਿਆ ਇਹਨਾਂ ਨੂੰ ਲਾਈਵ ਹੋਏ ਨੂੰ, ਠੀਕ ਹੈ। ਇਹ ਵੀ blogger ਨੇ।
Yeah, Alternative Thailand.
Subscriber ਪੁੱਛੋ ਭਾਈ, ਸਬਸਕ੍ਰਾਈਬਰ ਪੁੱਛੋ ਕਿੰਨੇ ਨੇ ਇਹਨਾਂ ਦੇ।
Alternative Thailand.
How many subscriber you have?
4100.
4100.
Yes.
You have 4 lakh.
Yeah.
Stop your have live have video. And stop.
And? Oi.
No stop and call police.
Here. And?
ਹੋ
Stop. Stop live.
Okay, and when I...
ਉਹ ਕਹਿ ਰਹੀ ਹੈ ਬਾਈ ਬੰਦ ਕਰ ਦੇ ਇਹਨੂੰ, ਉਹ ਲਾਈਵ ਬੰਦ ਕਰ ਦੇ ਕਹਿ ਰਹੀ ਆ। ਉਦੋਂ ਕਲੱਬ ਸੀ ਨਾ, ਉਹਦੇ ਕਰਕੇ ਕਹਿੰਦੇ ਬੰਦ ਕਰ ਦੇ ਇਹਨੂੰ, ਠੀਕ ਹੈ।
Okay, I go. Yes. No, This is my work.
ਉਹ ਕਹਿ ਰਹੀ ਬੰਦ ਕਰ।
This is my work.
What step?
This is my work. I go. Yes.
ਹਾਂ,
This is my work. This is what the same.
ਉਹ ਪੈ ਗਿਆ, ਟੁੱਟ ਕੇ ਪੈ ਗਿਆ ਉਹਨੂੰ। ਉਹ ਬੰਦ ਕਰਾਉਣ ਆਈ ਦੀ, ਇਹ ਕਹਿੰਦਾ ਮੈਂ ਬੰਦ ਨਹੀਂ ਕਰਦਾ, ਮੈਂ Blogger ਹਾਂ, ਤੂੰ ਕਿੱਦਾਂ ਬੰਦ ਕਰਵਾ ਸਕਦੀ ਹੈ ਕਹਿੰਦਾ ਮੈਨੂੰ।
When I speak to you, stop.
ਸਹੀ ਆ ਯਾਰ। ਸੋ ਬਾਈ ਦੇਖ ਸਕਦੇ ਹੋ ਅਸੀਂ ਇਸ ਟਾਈਮ ਘੁੰਮ ਰਹੇ ਹਾਂ Cambodia ਦੇਸ਼ ਦੀ ਨਾਈਟ ਲਾਈਫ। ਦੇਖ ਸਕਦੇ ਹੋ ਪਿੱਛੇ ਝਿਲਮਿਲ ਝਿਲਮਿਲ ਹੋਈ ਪਈ ਆ।
Yes, yes.
ਔਰ ਇਹ ਦੇਖ ਸਕਦੇ ਹੋ ਇੱਧਰ ਵੀ ਕਲੱਬ ਨੇ ਔਰ ਇੱਧਰ ਵੀ ਕਲੱਬ ਨੇ, ਠੀਕ ਆ। ਸੋ ਸਾਡੇ ਸਾਹਮਣੇ ਇੱਕ ਜਾ ਰਿਹਾ, ਨਾਮ ਲਿਆ ਸੀ ਉਹਨੇ, ਨਾਮ ਮੈਨੂੰ ਪਤਾ ਨਹੀਂ ਕੀ ਕਿਹਾ ਉਹਨੇ ਅੰਗਰੇਜ਼ੀ ਵਿੱਚ। ਉਹ ਬੰਦਾ ਸੀ, ਇਹ ਬੰਦਾ ਹੈ ਜਰਮਨ ਤੋਂ, ਬਲੌਗਰ ਉਹ ਵੀ, ਉਹਦੇ 4-5 ਹਜ਼ਾਰ ਸਬਸਕ੍ਰਾਈਬਰ ਨੇ। ਤੇ ਉਹ ਪਿੱਛੇ ਨਾ ਇਹ ਕੁੜੀਆਂ ਜਿਹੜੀਆਂ ਬੈਠੀਆਂ ਨੇ, ਇਹਨਾਂ ਤੇ ਉਹਨੇ ਕੈਮਰਾ ਲਾ ਰੱਖਿਆ ਸੀ ਲਾਈਵ ਕਰਕੇ। ਉਹ ਭੱਜ ਕੇ ਆ ਗਈ, ਕਹਿੰਦੀ ਇਹਨੂੰ ਬੰਦ ਕਰ। ਉਹ ਕਹਿੰਦਾ ਮੈਂ ਨਹੀਂ ਕਰਦਾ, ਕਹਿੰਦਾ ਮੈਂ ਲਾਈਵ ਕਰ ਰਿਹਾ, ਤੈਨੂੰ ਕੀ ਚੱਕਰ ਆ ਜੀ, ਮੈਂ ਬਲੌਗਰ ਹਾਂ, ਕਹਿੰਦਾ ਮੈਂ ਜੋ ਮਰਜ਼ੀ ਦਿਖਾਵਾਂ, ਠੀਕ ਹੈ। ਇਹ ਆਹ ਬੰਦਾ ਜਾ ਰਿਹਾ ਉਹ ਵਾਲਾ, ਗਿੰਬਲ ਦੇ ਉੱਪਰ ਇਹਨੇ ਕੈਮਰਾ ਫੋਨ ਲਾ ਰੱਖਿਆ, ਬੰਦ ਨਹੀਂ ਕਰਿਆ ਇਹਨੇ ਲਾਈਵ, 1 ਘੰਟੇ ਤੋਂ ਉੱਪਰ ਹੋ ਗਿਆ। ਸੋ ਬਈ ਆਹ ਦੇਖੋ ਸਾਰੇ ਕਲੱਬਾਂ ਦੇ ਬਾਹਰ ਇੱਦਾਂ ਬਹਿ ਜਾਂਦੇ ਨੇ ਲੋਕ, ਠੀਕ ਆ, ਤੇ ਇੱਦਾਂ ਹੀ ਵੇਟ ਕਰਦੀਆਂ ਰਹਿੰਦੀਆਂ ਨੇ ਕਿ ਕੋਈ ਆਊਗਾ। ਬਈ ਆਹ ਦੇਖੋ ਆਹ ਇੱਕ ਚੌਂਕ ਆ ਹਨਾ, ਇਹ ਚੌਂਕ ਤੋਂ ਵੀ ਇੱਧਰ ਚੱਲ ਜਾਓ ਸਭ ਜਗ੍ਹਾ ਕਲੱਬ ਬਾਰ ਨੇ, ਇੱਧਰ ਚੱਲ ਜਾਓ ਉਹ ਸਾਹਮਣੇ ਐਂ ਚੱਲ ਜਾਓ, ਔਰ ਉੱਥੋਂ ਐਂ ਉਹ ਲਿਖਿਆ ਹੋਇਆ ਨਾ ਸਾਹਮਣੇ 2025, ਠੀਕ ਹੈ, ਨਾਈਟ ਲਾਈਫ, ਇਹ ਸਾਰਾ ਇਹੀ ਚੀਜ਼ ਆ ਇਹ, ਠੀਕ ਆ। ਇੱਦਾਂ ਲੋਕੀ ਮਜ਼ੇ ਲੈਂਦੇ ਨੇ ਰਾਤ ਨੂੰ ਆ ਕੇ, ਕਿਉਂਕਿ ਦਿਨੇ ਵੈਸੇ ਵੀ ਧੁੱਪ ਹੁੰਦੀ ਆ, ਰਾਤ ਨੂੰ ਥੋੜ੍ਹੀ ਠੰਡ ਹੋ ਜਾਂਦੀ ਆ, ਤਾਂ ਵੀ ਲੋਕੀ ਜ਼ਿਆਦਾ ਰਾਤੀ ਨਿਕਲਦੇ ਨੇ ਬਾਹਰ। ਕਾਂ ਦੇਖੋ ਇੱਥੇ ਹਾਕਾਂ ਕਿਵੇਂ ਬਣਗੀਆਂ, ਕਰਤੇ ਮੂੰਹ ਬੰਦ, ਜਿੱਦਾਂ ਹੀ ਕੈਮਰਾ ਖੋਲ੍ਹਦੇ ਆ ਨਾਲ ਦੀ ਨਾਲ ਮੂੰਹ ਬੰਦ ਉਹਨਾਂ ਦੇ ਸਭ ਦੇ, ਜਿੱਦਾਂ ਹੀ ਕੈਮਰਾ ਖੋਲ੍ਹਦੇ ਆ। ਦੇਖ ਸਕਦੇ ਹੋ ਤੁਸੀਂ ਕਿੱਦਾਂ ਬੈਠੇ ਹੁੰਦੇ ਨੇ, ਦੇਖੋ ਬਾਈ, ਵਾਹ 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 ਵਾਹ।
ਆ ਇੱਧਰ ਖੜੀਆਂ ਨੇ ਦੇਖੋ, ਜਿੱਦਾਂ ਹੀ ਕੈਮਰਾ ਖੋਲਦੇ ਆ ਮੂੰਹ ਪਰਾਂ ਨੂੰ ਕਰ ਲੈਂਦੀਆਂ ਨੇ, ਇੱਦਾਂ ਕੁਰਸੀਆਂ ਤੇ ਬੈਠੇ ਰਹਿੰਦੇ ਨੇ। ਅਸੀਂ ਇੱਥੋਂ ਸ਼ੁਰੂ ਹੋ ਗਏ, ਹੁਣ ਇੱਥੋਂ ਤੁਸੀਂ ਦੇਖ ਸਕਦੇ ਹੋ ਜਿਵੇਂ ਆ ਬੈਠੇ ਨੇ, ਦੇਖੀ ਜਾਓ, ਮੈਂ ਬੋਲੂੰਗਾ ਨਹੀਂ, ਬਸ ਦੇਖ ਕੇ ਨਜ਼ਾਰੇ ਲਓ, ਠੀਕ ਹੈ। ਆ ਦੇਖੋ, ਸਤਿ ਸ਼੍ਰੀ ਅਕਾਲ ਜੀ। ਦੇਖੋ, ਹਾਂ ਪਤਾ ਨਹੀਂ ਕੀ ਕਹਿ ਰਹੀ ਹੈ ਯਾਰ, ਪਤਾ ਨਹੀਂ ਕੀ ਕਹਿ ਰਹੀ ਸੀ ਭਾਜੀ ਉਹ। ਓਕੇ ਦੇਖੋ ਭਾਈ, ਇੱਧਰ ਨਾ ਖੜੀਆਂ ਹੁੰਦੀਆਂ ਨੇ, ਮੀਟ ਖਾ ਰਹੀਆਂ ਨੇ, ਮੀਟ ਚਿਕਨ ਖਾ ਰਹੀਆਂ ਨੇ, ਚਿਕਨ ਖਾ ਰਹੀਆਂ ਨੇ। ਆਹ ਦੇਖੋ ਇੱਧਰ ਹੀ ਬੈਠੀਆਂ ਨੇ, ਇੱਧਰ ਹੀ ਬਹਿੰਦੀਆਂ ਨੇ, ਦੇਖੋ ਦੋਵਾਂ ਸਾਈਡਾਂ ਤੇ ਬਹਿੰਦੀਆਂ ਨੇ। ਐ ਨਾ ਸਮਝ ਆਉਂਦੀ ਇਹਨਾਂ ਦੀ COMBODIA ਦੀ ਭਾਸ਼ਾ ਬੋਲਦੀ ਆ, ਉਹ ਭੱਜ ਗਈਆਂ ਅੰਦਰ ਨੂੰ। ਉਹ ਦੇਖੋ ਸਭ ਅੰਦਰ ਭੱਜ ਜਾਂਦੇ ਨੇ ਉੱਠ ਉੱਠ ਕੇ। ਸਾਡੇ ਹੋਟਲ ਦੇ ਸਾਹਮਣੇ ਵਾਲੀ ਸਾਈਡ ਤੇ ਨਾ ਪਾਕਿਸਤਾਨ ਦਾ ਇੱਕ ਰੈਸਟੋਰੈਂਟ ਹੈ, ਦੇਖ ਸਕਦੇ ਹੋ। ਆ ਭਾਜੀ ਬੈਠੇ ਨੇ ਪਾਕਿਸਤਾਨ ਤੋਂ। ਕਿੱਥੋਂ ਭਾਜੀ? ਸ਼ੇਖੂਪੁਰਾ, ਸ਼ੇਖੂਪੁਰਾ ਦੇ ਨੇ, ਦੇਖ ਸਕਦੇ ਹੋ। ਤੁਹਾਡਾ ਕੋਈ ਰਿਸ਼ਤੇਦਾਰ ਵੀ ਹੋ ਸਕਦਾ ਇਹਨਾਂ ਚੋਂ, ਠੀਕ ਹੈ। ਦੇਖ ਸਕਦੇ ਹੋ ਚੰਗੀ ਤਰ੍ਹਾਂ ਪਛਾਣ ਲਓ। ਸੋ ਇੱਥੇ ਅਸੀਂ ਆਏ ਹਾਂ ਖਾਣਾ ਖਾਣ ਵਾਸਤੇ, ਵੈਜ ਖਾਣ ਕਰਕੇ ਅਸੀਂ ਇੱਥੇ ਆਏ ਹਾਂ ਤੇ ਰੇਟ ਬੜਾ ਵਧੀਆ ਬਾਈਆਂ ਦਾ। ਸੋ ਦੇਖਦੇ ਹਾਂ ਕਿੱਦਾਂ ਦਾ ਟੇਸਟ ਹੋਏਗਾ, ਤੁਹਾਡੇ ਨਾਲ ਸ਼ੇਅਰ ਕਰਾਂਗੇ, ਠੀਕ ਹੈ ਨਾ। ਸੋ ਬਾਈ ਦੇਖ ਸਕਦੇ ਹੋ ਬੜਾ ਵੱਡਾ ਪ੍ਰਸਾਦਾ ਲੈ ਕੇ ਆਏ ਨੇ ਬਾਈ, ਰੋਟੀ ਬਹੁਤ ਵੱਡੀ ਹੈ, ਠੀਕ ਹੈ। ਇਹ ਹੈਗੀ $1 ਦੀ ਨਾ ਭਾਜੀ, $1 ਦੀ ਇੱਕ ਰੋਟੀ, ਮਤਲਬ ਕਿ 90 ਰੁਪਏ ਦੀ $1 ਰੋਟੀ ਆ, 88 ਰੁਪਏ ਦੀ।
ਹਾਂ।
ਔਰ ਇੱਕ ਦਾਲ ਮੰਗਵਾਈ ਆ ਅਸੀਂ ਨੇ, ਦਾਲ ਮੱਖਣੀ, ਠੀਕ ਹੈ। ਇੱਦਾਂ ਦੀ ਦਾਲ ਮੱਖਣੀ ਦੇਖ ਸਕਦੇ ਹੋ, ਠੀਕ ਹੈ ਜੀ। ਸੋ ਫਿਰ ਰੋਟੀ ਖਾ ਲਈ, ਬੜਾ ਮਜ਼ਾ ਆਇਆ। ਬਹੁਤ ਵੱਡਾ ਸਾਈਜ਼ ਸੀ ਰੋਟੀ ਦਾ ਤੇ ਦਾਲ ਵੀ ਕੁਆਂਟੀਟੀ ਬੜੀ ਵਧੀਆ ਸੀ। ਦੋ ਬੰਦਿਆਂ ਨੂੰ ਆਰਾਮ ਨਾਲ ਇੱਕ ਪੂਰੀ ਉਹ ਜਿਹੜਾ ਕੌਲਾ ਜਿਹਾ ਸੀਗਾ ਪੂਰਾ ਆ ਗਿਆ, ਠੀਕ ਹੈ। ਸੋ ਸਾਡਾ ਜਿਹੜਾ ਬਿੱਲ ਬਣਿਆ ਕਿੰਨਾ ਬਣਿਆ ਭਾਈ? 30,000,
30,800।
30,800 ਰੁਪਏ ਬਣਿਆ ਬਾਈ ਨੇ। ਸੋ ਬੜਾ ਵਧੀਆ ਲੱਗਿਆ ਬਾਈ। ਇੱਕ ਵਾਰੀ ਇਹ ਲੋਕੇਸ਼ਨ ਦੱਸ ਦਿਓ ਆਪਣੇ ਰੈਸਟੋਰੈਂਟ ਦੀ।
Cambodia.
COMBODIA ਦੇ ਅੰਦਰ।
PK global restaurant, 172 street.
Okay.
172 street.
ਠੀਕ ਹੈ।
साथ वो बिग इजी है और ये पीके ग्लोबल उसके बिल्कुल सामने पीके ग्लोबल रेस्टोरेंट है।
ਠੀਕ ਹੈ ਜੀ। ਸੋ ਬਾਈ ਲੋਕੇਸ਼ਨ ਨੋਟ ਕਰ ਲਿਓ, ਅਗਰ ਆਓਗੇ ਇੱਥੋਂ ਖਾਣਾ ਖਾਣ ਵਾਸਤੇ ਬੜਾ ਮਜ਼ਾ ਆਏਗਾ ਬਿਲਕੁਲ। ਪ੍ਰਾਈਸ ਵੀ ਬਹੁਤ ਠੀਕ ਠਾਕ ਹੈ, ਠੀਕ ਹੈ। ਬਾਕੀ ਇਹਨਾਂ ਦਾ ਆ ਸਾਰਾ ਨੰਬਰ ਵੀ ਦਿੱਤਾ ਹੋਇਆ ਇਹਨਾਂ ਨੇ ਤੇ ਐਡਰੈਸ ਵੀ ਦਿੱਤਾ ਹੋਇਆ, ਠੀਕ ਹੈ। ਸੋ ਹਾਂਜੀ ਦੋਸਤੋ, ਅਸੀਂ ਆਪਣੇ ਰੂਮ ਦੇ ਅੰਦਰ ਆ ਗਏ ਹਾਂ, ਰਾਤ ਦੇ 11 ਵੱਜ ਗਏ, ਸਾਰਾ ਕੁਝ ਦੇਖ ਕੇ ਆ ਗਿਆ। ਤੁਹਾਨੂੰ ਕਿਵੇਂ ਲੱਗੀ ਵੀਡੀਓ ਅੱਜ ਦੀ ਜਰੂਰ ਦੱਸਿਓ ਕਮੈਂਟ ਕਰਕੇ। ਸੋ ਹੁਣ ਮਿਲਾਂਗੇ ਕੱਲ੍ਹ ਨੂੰ ਅਗਲੀ ਵੀਡੀਓ ਦੇ ਵਿੱਚ, ਉਦੋਂ ਤੱਕ ਬਾਏ ਬਾਏ।